ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਹਾਈਵੇ ਦੇ ਉੱਤੇ ਆਉਂਦਾ, ਜਿਹੜਾ ਹਾਈਵੇ ਫਰੀਦਕੋਟ ਤੋਂ ਕੋਟਕਪੂਰਾ ਜਾਂ ਕੋਟਕਪੂਰੇ ਤੋਂ ਕਹਿ ਲਓ ਵੀ ਬਠਿੰਡੇ ਨੂੰ ਜਾਂਦਾ ਹੈ, ਵਾਇਆ ਬਾਜਾਖਾਨਾ ਹੋ ਕੇ। ਹਾਈਵੇ ਦੇ ਉੱਤੇ ਹੀ ਇਹ ਘਰ ਹੈ ਤੇ ਇੱਥੇ ਵੀਰ ਵਪਾਰ ਦਾ ਕੰਮ ਕਰਦਾ ਹੈ। ਗਾਵਾਂ ਆਉਂਦੀਆਂ ਵਿਕਰੀ ਵਾਲੀਆਂ ਰੂਟੀਨ 'ਚ, ਬਹੁਤੇ ਵਪਾਰੀ ਭਰਾ ਵੀ ਇੱਥੋਂ ਪਸ਼ੂ ਲੈ ਜਾਂਦੇ, ਕਿਉਂਕਿ ਬਾਈ ਥੋੜੇ ਕੱਚੇ ਪਸ਼ੂ ਖਰੀਦ ਲਿਆਉਂਦਾ ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ। ਇੱਕ ਤਾਂ ਘਰਾਂ 'ਚੋਂ ਜੋ ਪਸ਼ੂ ਤੁਰਦਾ ਉਦੋਂ ਰੇਟ ਉਹਦਾ ਇਸ ਹਿਸਾਬ ਤੇ ਹੁੰਦਾ ਵੀ ਗਾਂਹ ਹੋਰ ਦੋ ਵੀਰਾਂ ਨੂੰ ਵੀ ਉਹ ਰੋਜੀ ਰੋਟੀ ਦਿੰਦਾ, ਅੱਗੇ ਵੱਧਦਾ। ਤਿੰਨ ਨਗ ਅੱਜ ਦੀ ਵੀਡੀਓ ਦੇ ਸ਼ੁਰੂਆਤ ਪਹਿਲੇ ਨੰਬਰ ਵਾਲੀ ਵੈੜ ਤੋਂ ਕਰਾਂਗੇ। ਪਸ਼ੂ ਜਿਹੜਾ ਵੀ ਖਰੀਦਣਾ ਚਾਹੋ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਆ ਕੇ ਦੇਖਿਆ ਕਰੋ ਜਰੂਰ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਜਗਦੇਵ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਜਗਦੇਵ, ਅੱਜ ਆਪਾਂ ਤਿੰਨ ਗਾਵਾਂ ਦਿਖਾਉਣੀਆਂ।
ਹਾਂਜੀ ਹਾਂਜੀ ਵੀਰੇ।
ਪਹਿਲੇ ਨੰਬਰ ਤੇ ਵੈੜ ਖੜੀ ਹੈ ਤੇਰੇ ਮਗਰਲੇ ਪਾਸੇ।
ਆ ਬਾਈ ਜਰਸੀ ਵੈੜ ਆ, ਜਰਸੀ ਕ੍ਰਾਸ, ਪਹਿਲਾ ਸੂਆ, ਦੋ ਦੰਦ ਆ ਜੀ।
ਠੀਕ ਹੈ, ਦਿਨ ਕਿੰਨੇ ਲਊਗੀ?
ਇਹ ਦਿਨ ਬਾਈ 25 ਤਰੀਕ ਨੂੰ ਦਿਨ ਪੂਰੇ ਹੁੰਦੇ ਹੈਗੇ।
ਹਜੇ 5 ਦਿਨ ਪਏ ਆ ਫਿਰ 9 ਮਹੀਨੇ ਪੂਰੇ ਹੋਣ ਚ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਕੀ ਰੇਟ ਰਹੂ ਜਗਦੇਵ ਇਹਦਾ?
ਆ 65,000 ਹੀ ਦੇ ਦਾਂਗੇ ਵੱਡੇ ਬਾਈ।
ਖੋਲੀ ਇਹਨੂੰ। ਦੋਸਤੋ, ਦੋ ਦੰਦ, ਪਹਿਲਾ ਸੂਆ, ਜਰਸੀ ਕ੍ਰਾਸ, 65,000 ਦੀ ਬਾਈ ਕਹਿੰਦਾ ਦੇ ਦਿਆਂਗੇ। ਹਜੇ 5-6 ਦਿਨ ਇਹਦੇ ਦਿਨ ਪੂਰੇ ਹੋਣ ਚ ਬਾਕੀ ਹੈ। ਉੱਤੇ ਕਿੰਨੇ ਦਿਨ ਲੈਂਦੀ ਹੈ ਜਾਂ ਪੂਰੇ ਕਰਦੀ ਹੈ ਜਾਂ ਪਹਿਲਾਂ ਸੂ ਪੈਂਦੀ ਹੈ, ਬਾਅਦ ਦੀ ਗੱਲ ਹੈ। ਹਵਾਨਾ ਥੱਲੋਂ ਚੰਗਾ ਭਰੀ ਬੈਠੀ ਹੈ, ਉੱਤੋਂ ਹਜੇ ਜਦੋਂ ਸੂਣ ਲੱਗੀ ਜਾਂ ਹੁਣ ਜਿਵੇਂ ਦਿਨ ਹਜੇ ਲਊਗੀ ਤਾਂ ਮੌਕੇ ਤੇ ਆ ਕੇ ਪਸ਼ੂ ਭਰ ਜਾਂਦਾ ਹੁੰਦਾ। ਜਗਦੇਵ ਮੋੜ ਲਿਆ ਬਾਈ। ਸੋਹਣੀ ਵੈੜ ਆ ਦੱਸੋ, ਪਹਿਲਾ ਸੂਆ, ਡਿਮਾਂਡ ਰੱਖੀ ਹੈ 65,000, ਸੀਲ ਸ਼ਰੀਫ ਫੁੱਲ ਇਸ ਟਾਈਮ। ਥਣਾਂ ਤੇ ਹੱਥ ਮਾਰੀ ਜਾਓ, ਕੋਈ ਅਲਕਤ ਨਹੀਂ ਮਨਾਉਂਦੀ। ਥਣ ਇਹਦਾ ਮੋਟਾ ਰਹੂਗਾ ਤੇ ਹੱਥੀਂ ਚਵਾਈ ਵਾਲਾ ਹੋਊਗਾ। ਢਾਂਚਾ ਤੁਸੀਂ ਦੇਖ ਲਓ। ਸੋ 65 ਦੇ ਭਾਅ ਤੇ ਜੱਚਦੀ ਹੈ ਤਾਂ ਆ ਜਿਓ ਜੇ ਇੱਥੇ, ਕਿਉਂਕਿ ਸੌਦਾ ਫਿਰ ਵੀ ਹੋ ਜਾਣਾ, ਮਾਣ ਤਾਨ ਥੋੜਾ ਬਹੁਤ ਹੋ ਜਾਣਾ ਹੁੰਦਾ, ਉਹਦੇ ਲਈ ਤੁਹਾਨੂੰ ਗੱਲਬਾਤ ਬਾਈ ਨਾਲ ਕਰਨੀ ਪਊ। ਹਵਾਨਾ ਥੱਲਿਓਂ ਦੇਖੋ ਪੂਰਾ ਪ੍ਰੋਪਰ ਹੈ, ਉੱਤੋਂ ਹਜੇ ਸਪੇਸ ਦੀਂਦੀ ਹੈ, ਹਜੇ ਸੂੰਦੀ ਨਹੀਂ, ਦਿਨ ਖੈਰ ਲੈ ਜਾਣੇ ਨੇ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ ਵੀ ਕਿੰਨੇ ਕੁ ਦਿਨ ਲਊ, ਕਿੰਨਾ ਕੁ ਦੁੱਧ ਦੇਊ, ਤੁਹਾਡੀ ਅੰਡਰਸਟੈਂਡਿੰਗ ਹੈ। ਇਹ ਤੋਂ ਅੱਗੇ ਜਰਸੀ। ਜਗਦੇਵ, ਇਹ ਕਿੰਨਵਾਂ ਸੂਆ ਬਾਈ?
ਆ ਦੂਜਾ ਸੂਆ ਵੱਡੇ ਬਾਈ।
ਕਿੰਨੇ ਦਿਨ ਲਊਗੀ ਸੂਣ ਚ?
ਇਹਦੇ ਬਾਈ 30 ਤਰੀਕ ਨੂੰ ਦਿਨ ਪੂਰੇ ਹੁੰਦੇ, ਆਪਾਂ ਨਾਲ ਦੇ ਪਿੰਡ ਖਰੀਦੀ ਵੀ ਸੌ ਤੋਂ ਹੀ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਜਗਦੇਵ?
ਆ 90,000 ਦੇ ਦਾਂਗੇ ਵੱਡੇ ਬਾਈ।
ਖੋਲੀ ਨੂੰ। ਦੋਸਤੋ, ਡਿਮਾਂਡ 90,000 ਹੈ। ਸਾਹੋ ਕੇ ਨਾਲ ਦਾ ਪਿੰਡ ਹੈ ਬਿਲਕੁਲ ਬਰਗਾੜੀ ਦੇ, ਉੱਥੋਂ ਬਾਈ ਕਹਿੰਦਾ ਖਰੀਦੀ ਹੈ। ਦੂਜਾ ਸੂਆ ਵੀਰ ਦੱਸਦਾ ਵੀ ਇਹਨੇ ਸੂਣਾ ਹੈ। ਹਜੇ 30 ਤਰੀਕ ਨੂੰ ਦਿਨ ਪੂਰੇ, 10 ਦਿਨ ਪਏ ਆ 9 ਮਹੀਨੇ ਪੂਰੇ ਹੋਣ ਚ। ਉੱਤੇ ਜਿਹੜੇ ਲਊਗੀ ਉਹ ਅਲੱਗ ਹੈ। ਹਵਾਨੇ ਦੀ ਅਗਾੜੀ ਬਹੁਤ ਸੋਹਣੀ ਹੈ, ਪਿਛਾਂਹ ਵੀ ਹਵਾਨਾ ਚੰਗਾ, ਬਾਕੀ ਸਹੀ ਕਨਫਰਮ ਹੋਣਾ ਹੈ ਜਦੋਂ ਬਿਲਕੁਲ ਨੇੜ ਆ ਗਈ ਗਾਂ। ਇੱਥੋਂ ਹੀ ਮੋੜ ਲਈ ਜਗਦੇਵ।
ਮੋੜ ਲੈਂਦੇ।
ਸੋ ਜਰਸੀ ਬਰੀਡ ਚ ਪੈਂਦੀ ਹੈ ਦੋਸਤੋ, ਇਹਦੇ ਛੋਟਾ ਕੰਨ, ਬਿਲਕੁਲ ਛੋਟਾ ਜਿਹਾ ਫੇਸ ਜਰਸੀ ਵਾਲਾ, ਦੇਖ ਸਕਦੇ ਹੋ ਇੱਥੋਂ ਵੀ।
ਘਰੇਲੂ ਕੋਈ ਭਰਾ ਵੀਡੀਓ ਦੇਖ ਰਿਹਾ, ਜੇ ਤੁਹਾਨੂੰ ਸਮਝ ਆਉਂਦੀ ਹੈ ਗਾਂ ਦੀ ਤਾਂ ਜ਼ਰੂਰ ਕੋਲ ਆ ਕੇ ਦੇਖ ਲਿਓ। ਬਾਕੀ ਵਿਕਰੀ ਵਾਲੇ ਭਰਾ ਇਹਦੀ ਰਕਮ ਬਾਈ ਨੂੰ ਜਿਹੜਾ ਉਹ ਲਾ ਵੀ ਰਹੇ ਆ, ਹੋ ਸਕਦਾ ਵੀਡੀਓ ਤੋਂ ਬਾਅਦ ਸੌਦਾ ਵੀ ਕਿਸੇ ਭਰਾ ਨਾਲ ਹੋ ਜੇ, ਕਿਉਂਕਿ ਇੱਥੇ ਬਹੁਤ ਸਾਰੇ ਵੀਰ ਵਪਾਰ ਵਾਲੇ ਭਰਾ ਹੀ ਆਉਂਦੇ ਆ ਪਸ਼ੂ ਖਰੀਦਣ ਵਾਸਤੇ। ਉਹ ਢਾਂਚਾ ਤੁਸੀਂ ਇਹਦਾ ਦੇਖ ਲਓ, ਪਰਖ ਆ ਕੇ ਕਰ ਲਿਓ, ਕੋਲੋਂ ਖੜ ਕੇ ਦੇਖਿਓ ਜਿਹਨੇ ਵੀ ਨਗ ਖਰੀਦਣਾ ਹੁੰਦਾ। ਅਗਾੜੀ ਬੜੀ ਸੋਹਣੀ ਦੋਸਤੋ, ਇਸ ਟਾਈਮ ਇਹਦਾ ਰੁੱਖ ਦਿਸਦਾ, ਬਾਕੀ ਹਜੇ ਦਿਨ ਇਹਦੇ ਪਏ ਆ 10। ਇਹ ਤੋਂ ਅੱਗੇ ਇੱਕ ਹੋਰ ਗਾਂ ਵਿਕਰੀ ਵਾਲੀ ਹੈ। ਜਗਦੇਵ, ਇਹ ਕਿੰਨਵਾਂ ਸੂਆ?
ਆਹ ਤੀਜਾ ਸੂਆ ਸੂੰਦੀ ਵੱਡੇ ਵੀਰੇ।
ਕਿੰਨੇ ਕੁ ਦਿਨ ਲੈ ਸਕਦੀ ਹੈ?
ਫਿਰ ਬਾਈ 5-7 ਦਿਨ ਲਊਗੀ ਗਾਂ ਆਹ।
ਡਿਮਾਂਡ ਇਹਦੀ ਕੀ ਰੱਖਦਾ?
ਆਹ 70,000 ਦੇ ਦਾਂਗੇ ਵੱਡੇ ਬਾਈ।
ਤੋਰ ਦੇ। 70,000 ਦੀ ਦੋਸਤੋ ਡਿਮਾਂਡ ਹੈ ਇਹਦੀ, 70,000 ਹੈ। ਸੂਆ ਤੀਜਾ ਬਾਈ ਕਹਿੰਦਾ ਤੇ ਦਿਨ ਹਜੇ ਲੈਂਦੀ ਆ 5-7 ਸੂਣ ਚ। ਗੱਲਬਾਤ ਕਰ ਲਿਓ ਰੇਟ ਬਾਰੇ, ਤੁਹਾਨੂੰ ਕਿੰਨੇ ਕੁ ਦੀ ਜੱਚਦੀ ਹੈ। ਦਰਮਿਆਨੇ ਕੱਦ ਚ ਹੈ, ਵਜਨ ਫੁੱਲ ਹੈ, ਲੰਬਾਈ ਫੁੱਲ ਹੈ, ਥਣ ਹੱਥੀਂ ਚਵਾਈ ਵਾਲੇ ਆ, ਹਵਾਨਾ ਫਿਕਸ ਜਿਹਾ ਹੀ ਰੱਖੂਗੀ। ਦਿਨ ਹਜੇ 5-7 ਲੈ ਸਕਦੀ ਹੈ। ਸੋ ਤੁਸੀਂ ਕੰਟੈਕਟ ਦੋਸਤੋ ਬਾਈ ਨਾਲ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਵੀਰ ਦਾ ਜਿਹੜਾ ਉਹ ਚੱਲੀ ਜਾਂਦਾ, ਇਸੇ ਤੇ ਕਾਲ ਕਰਨੀ ਹੈ। ਨਗ ਤਿੰਨ ਆ ਦੋਸਤੋ ਅੱਜ ਦੀ ਵੀਡੀਓ ਦੇ ਜਿਹੜੇ ਤੁਹਾਨੂੰ ਦਿਖਾਏ ਆ। ਹੁਣ ਇਦੋਂ ਅੱਗੇ ਤੁਹਾਡਾ ਆਪਣਾ ਕੰਮ ਆ ਵੀ ਤੁਸੀਂ ਕਿਹੜਾ ਨਗ ਖਰੀਦਣਾ ਚਾਹੁੰਦੇ ਹੋ ਤੇ ਉਹਦੀ ਆ ਕੇ ਤਸੱਲੀ ਕਰ ਸਕਦੇ ਹੋ ਜਾਂ ਨਹੀਂ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।